ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਇੱਕ ਗੁੱਠਾ ਹੈ ਜ਼ਰੂਰ ਦਬਾ ਦਿਆ ਕਰੋ, ਐ ਨਾ ਦਬਾਇਓ ਜੀ, ਇਹ ਐ ਵਾਲਾ ਜ਼ਰੂਰ ਦਬਾਇਓ ਜੀ। ਤੇ ਗਰਮੀ ਬਹੁਤ ਪੈ ਰਹੀ ਆ, ਵੱਧ ਤੇ ਵੱਧ ਆਪਣਾ ਖਿਆਲ ਆਪਣੇ ਬੱਚਿਆਂ ਦਾ, ਵੱਧ ਤੇ ਵੱਧ ਪਾਣੀ ਪੀਓ ਜਿੰਨਾ ਪੀ ਹੁੰਦਾ ਹੈ। ਹੋ ਸਕਦਾ ਕੋਠੇ ਤੇ ਛੱਤਾਂ ਤੇ ਪੰਛੀਆਂ ਜੋਗਾ ਵੀ ਪਾਣੀ ਜ਼ਰੂਰ ਰੱਖਿਆ ਕਰੋ, ਕਿਉਂਕਿ ਉਹਨਾਂ ਨੇ ਕਿਹੜੇ ਬੋਲ ਕੇ ਵਿਚਾਰਿਆਂ ਨੇ ਦੱਸਣਾ ਹੈ, ਹਨਾ। ਉਹ ਵੀ ਇੱਕ ਅਕਾਲ ਪੁਰਖ ਦੀ ਸਾਜੀ ਹੋਈ ਸ੍ਰਿਸ਼ਟੀ ਆ। ਜਾਨਵਰ ਪੰਛੀ ਜਿੰਨਾ ਹੋ ਸਕਦਾ ਹੈ, ਵੱਧ ਤੇ ਵੱਧ ਪਾਣੀ ਜ਼ਰੂਰ ਰੱਖਿਓ, ਕਿਉਂਕਿ ਆ ਗਰਮੀ ਬਹੁਤ ਪੈ ਰਹੀ ਆ ਹੁਣ। ਤੇ ਮੀਂਹ ਦਾ ਹਾਲੇ ਕੋਈ ਨਾਮ ਨਿਸ਼ਾਨ ਨਹੀਂ, ਕਦੋਂ ਆਊ, ਕਿਆ ਆਊ, ਉਸ ਅਕਾਲ ਪੁਰਖ ਤੋਂ ਹੁਣ ਮਰਜ਼ੀ ਆ ਉਹਦੀ ਬਈ ਪ੍ਰਮਾਤਮਾ ਦੀ। ਆਪਾਂ ਤਾਂ ਅਰਦਾਸਾਂ ਹੀ ਜ਼ਰੂਰ ਕਰ ਸਕਦੇ ਹਾਂ, ਆਪਾਂ ਤਾਂ ਇਹੀ ਅਰਦਾਸ ਡੇਲੀ ਕਰਦੇ ਹਾਂ ਵੀ ਪ੍ਰਮਾਤਮਾ ਹੁਣ ਤਾਂ ਮੀਂਹ ਪਾ ਦੇ, ਹੁਣ ਤਾਂ ਬਹੁਤ ਗਰਮੀ ਹੋ ਗਈ ਆ। ਧਰਤੀ ਦੇ ਵਿੱਚੋਂ ਸੇਕ ਨਿਕਲਦਾ ਜੀ, ਸੇਕ। ਜਦੋਂ ਕਿਤੇ ਮਾੜਾ ਮੋਟਾ ਜਾਈਦਾ ਤਾਂ ਐਂ ਹੁੰਦਾ ਵੀ ਰਹਿਣ ਤੋਂ, ਜਾਣਾ ਨਹੀਂ ਹੈ। ਕਿਉਂ? ਕਿਉਂਕਿ ਗਰਮੀ ਓ ਇੰਨੀ ਪੈ ਰਹੀ ਆ। ਮਾੜਾ ਮੋਟਾ ਜੇ ਸਵੇਰੇ ਸ਼ਾਮ ਨੂੰ ਮਾੜਾ ਮੋਟਾ ਘੁੰਮ ਫਿਰ ਆਏ ਤਾਂ ਜਾਏ, ਨਹੀਂ ਆਪਣਾ ਇੱਥੇ ਹੀ ਰਹੀਦਾ, ਕਿਉਂਕਿ ਗਰਮੀ ਬਹੁਤ ਆ, ਸੇਕ ਪੈ ਰਿਹਾ, ਤੱਤੀਆਂ ਲੂਆਂ ਪੈ ਰਹੀਆਂ। ਤੇ ਹਾਂ ਵੀ ਚਰਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ।
ਨਹੀਂ, ਮੈਨੂੰ ਐਂ ਦੱਸ, ਗਰਮੀ ਹੈਗੀ ਆ, ਮੈਂ ਤੇਰੇ ਕਿਤੇ ਕਰੰਟ ਮਾਰਦਾ?
ਨਹੀਂ, ਨਹੀਂ, ਮੈਂ ਮਨਿੰਦਰ ਦਾ ਸਿਰ ਵਾਹ ਕੇ ਹਟੀ ਹਾਂ, ਇਹਨੇ ਟਿਊਸ਼ਨ ਜਾਣਾ। ਇੱਕ ਤਾਂ ਊਂ ਗਰਮੀ ਹੈ, ਇੱਕ ਨਿਆਣੇ ਸਿਰ ਬਹੁਤ ਔਖਾ ਵਾਹੁੰਦੇ ਆ।
ਤੇਰੀ ਗੱਲ ਠੀਕ ਆ।
ਪਰ ਮਨਿੰਦਰ ਅੱਜ ਤੱਕ ਕਦੇ ਰੋਇਆ ਤਾਂ ਹੈ ਨਹੀਂ। ਹੁਣ ਨਾ ਗਰਮੀ ਵਿੱਚ ਵਾਹੁਣ ਵਾਲਿਆਂ ਨੂੰ ਘਬਰਾਹਟ ਆਉਂਦੀ ਹੈ, ਵਾਹੁਣ ਵਾਲਿਆਂ ਨੂੰ ਤਾਂ ਆਉਂਦੀ ਆਉਂਦੀ ਹੈ।
ਹਾਂਜੀ ਮਨਿੰਦਰ। ਉਰੇ ਆ।
ਤਿਆਰ ਹੋਇਆ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਪਾਪਾ ਕੋਲ ਦੇਖ ਲਓ ਕਿੰਨੇ ਪੈਸੇ ਆ। 1 ਡਾਲਰ ਆ। ਪਾਪਾ ਨੂੰ ਵੀਡੀਓ ਤੇ ਮਿਲਿਆ ਹੋਇਆ ਡਾਲਰ ਹੀ ਆ ਦੇਖ ਲਓ। ਅਗਰ ਕਹਿੰਦੇ ਤੈਨੂੰ ਇੱਕ 2000 ਰੁਪਏ। ਮੈਨੂੰ ਸਾਈਕਲ ਵੀ ਨਹੀਂ ਦਵਾਉਂਦਾ, ਨਾ ਕੁਛ ਦਵਾਉਂਦਾ, ਨਾ ਆ ਮੈਂ ਤੋਰ ਦਿੰਦਾ ਟਿਊਸ਼ਨ ਬਸ।
ਅੱਛਾ ਜੀ।
ਹਾਂਜੀ।
ਹੁਣ ਮੈਨੂੰ ਐਂ ਦੱਸ, ਤੂੰ ਕਹਿੰਦਾ ਪਾਪਾ ਮੈਨੂੰ ਕੁਛ ਨਹੀਂ ਦਵਾਉਂਦਾ, ਪਹਿਲਾਂ ਮੇਰੇ ਥੱਲੇ ਹੱਥ ਕਰ।
ਨਹੀਂ।
ਇਹਦੇ ਵਿੱਚ ਇਨਫੈਕਸ਼ਨ ਪਤਾ ਕਿੰਨੀ ਹੁੰਦੀ ਹੈ, ਤੂੰ ਜੇ ਮੂੰਹ 'ਚ ਪਾ ਲੈਂਦਾ, ਪਤਾ ਕਾਹਤੇ? ਹੁਣ ਮੇਰੇ ਹੱਥ ਕਿਹੋ ਜਿਹੇ ਆ, ਤੇਰੀ ਮੰਮੀ ਦੇ ਕਿਹੋ ਜਿਹੇ, ਤੇਰੇ ਕਿਹੋ ਜਿਹੇ, ਉਹ ਹੱਥਾਂ ਨੋਟਾਂ ਨੂੰ ਕਈ ਵਾਰ ਲੱਗ ਜਾਂਦੇ ਆ।
ਹਾਂਜੀ। ਹਾਂਜੀ।
ਠੀਕ ਆ, ਉਹ ਤੂੰ ਮੂੰਹ 'ਚ ਪਾਉਣ ਲੱਗਾ, ਤੈਨੂੰ ਇਨਫੈਕਸ਼ਨ ਹੋ ਜੂ। ਨੰਬਰ 2, ਹੁਣ ਤੂੰ ਮੈਨੂੰ ਕੀ ਕਹਿੰਦਾ, ਪਾਪਾ ਮੈਨੂੰ ਕੁਛ ਨਹੀਂ ਦਵਾਉਂਦਾ।
ਮਨਿੰਦਰ, ਇੱਕ ਤੁਹਾਡੀ ਗੱਲ ਕੱਟਣ ਲੱਗੇ ਪਾਪਾ।
ਮਾਮਾ ਦੇਖ।
ਤਾਂ ਜੋੜ ਜੋੜ ਕੇ ਰੱਖਦਾ ਹੈ। ਅਗਲੇ ਮਹੀਨੇ ਕਿਹਦਾ ਹੈਪੀ ਬਰਥਡੇ 9 ਤਰੀਕ ਨੂੰ? ਫਿਰ ਬਸ ਫਿਰ।
ਇੱਕ ਵੀਰ ਨੇ ਸਾਨੂੰ ਕਮੈਂਟ ਮਾਰ ਕੇ ਪੁੱਛਿਆ ਵੀ ਜੀ ਤੁਸੀਂ ਮਨਿੰਦਰ ਦਾ ਜਨਮ ਦਿਨ ਦੱਸੋ। ਵੀਰੇ, ਅਗਲੇ ਮਹੀਨੇ। ਚਰਨਜੀਤ, ਕਿਆ ਪੂਰੀ ਐਡਰੈਸ ਦੱਸ ਦੇ।
9 ਜੁਲਾਈ ਨੂੰ ਇਹਦਾ ਜਨਮ ਦਿਨ ਹੈ। ਇਹਨੂੰ 7 ਸਾਲ ਪੂਰੇ ਹੋ ਗਏ, 8ਵਾਂ ਸਾਲ ਲੱਗ ਜਾਣਾ।
ਸੱਤਵਾਂ ਲੱਗ ਜਾਣਾ, 8 ਸਾਲ ਹੋ ਗਏ।
9 ਜੁਲਾਈ ਦਾ ਇਹਦਾ ਜਨਮ ਦਿਨ ਆ ਜੀ, ਜਿਹੜੀ ਹੁਣ 9 ਤਰੀਕ ਆਉਣੀ ਹੈ ਜੀ, ਤੇ ਇਹਦਾ ਜਨਮ ਦਿਨ ਆ 9 ਜੁਲਾਈ ਨੂੰ। ਤੇ ਅਸੀਂ ਹਲੇ ਘਰ ਦੇ ਵਿੱਚ ਥੋੜ੍ਹੀ ਬਹੁਤੀ ਸੋਚਿਆ ਵੀ ਚਲੋ ਵੀ ਕਿਸੇ ਬਹਾਨੇ ਪਰਮਾਤਮਾ ਦਾ ਨਾਂ ਹੋ ਜਾਵੇ ਜੀ, ਆਪਾਂ ਸੁਖਮਨੀ ਸਾਹਿਬ ਦਾ ਜਾਪ ਕਰਾਈਏ। ਵੈਸੇ ਹਲੇ ਅਸੀਂ ਰਾਏ ਕਰ ਰਹੇ ਹਾਂ, ਬਾਕੀ ਜਿੱਦਾਂ ਵੀ ਹੋਊਗਾ ਆਪਾਂ ਤੁਹਾਨੂੰ ਸਾਰਾ ਕੁਝ ਵੀਡੀਓ ਵਿੱਚ ਦੱਸਦੇ ਜਾਵਾਂਗੇ। ਤੇ ਹਾਂ ਬਈ।
ਗਰਮੀ ਬਹੁਤ ਹੈ, ਗਰਮੀ ਕਰਕੇ ਨਹੀਂ ਸਲਾਹ ਹੁੰਦੀ ਹੈ ਨਾ, ਬਦਲੀ ਜਾਂਦੀ ਹੈ।
ਦੇਖੋ, ਜੇ ਤਾਂ ਮੀਂਹ ਮੂੰਹ ਪੈ ਗਿਆ, ਮੌਸਮ ਹੋ ਗਿਆ ਠੰਡਾ ਜਿਹਾ, ਫਿਰ ਤਾਂ ਆਪਾਂ ਕਰਾ ਦਾਂਗੇ, ਕੋਈ ਗੱਲ ਨਹੀਂ। ਤੇ ਨਾਲੇ ਪਰਮਾਤਮਾ ਦਾ ਨਾਮ ਹੋ ਜੂ, ਨਾਲੇ ਹਾਂ, ਤੇ ਮਨਿੰਦਰ ਮੈਨੂੰ ਕਿਆ ਕਹਿੰਦਾ, ਮੈਨੂੰ ਪਾਪਾ ਤੁਸੀਂ ਕੁਝ ਨਹੀਂ ਦਵਾਉਂਦੇ।
ਉਹ ਤਾਂ ਠੀਕ ਆ।
ਉਹ ਤਾਂ ਤੈਨੂੰ ਕੱਪੜੇ ਕੌਣ ਦਵਾਉਂਦਾ ਹੈ?
ਕੱਪੜੇ ਦਵਾਉਂਦੇ ਆ ਇਕੱਲੇ।
ਕੌਣ ਦਵਾਉਂਦਾ ਹੈ?
ਤਾਂ ਤੁਸੀਂ ਉਹ।
ਪਾਪਾ ਕੁਛ ਨਹੀਂ ਜੀ ਦਵਾਉਂਦਾ। ਜਦੋਂ, ਹਾਂ।
ਬਸ ਕੱਲੇ ਕੱਪੜੇ ਦਵਾਉਂਦੇ ਆ।
ਅੱਛਾ, ਤੈਨੂੰ ਪੜ੍ਹਾਉਂਦਾ ਕੌਣ ਆ?
ਮੇਰੀ ਗੱਲ ਸੁਣ, ਸਾਈਕਲ ਹੀ ਸੁਕਲੀ ਤਾਂ ਨਹੀਂ ਲੈਣੀ।
ਖੜ ਜਾ, ਇਹਨੂੰ ਮੈਨੂੰ ਪਹਿਲਾਂ ਸਵਾਲ ਮੈਨੂੰ ਪਾ ਲੈਣ ਦੇ, ਫਿਰ ਬਾਅਦ ਚ ਜਿਹੜਾ ਤੂੰ ਉਹਨੂੰ ਕਹਿਣਾ ਕਹੀਂ, ਤੈਨੂੰ ਕੱਪੜੇ ਪਾਪਾ ਦਵਾਉਂਦਾ, ਪੜ੍ਹਾ ਕੌਣ ਰਿਹਾ?
ਤੁਸੀਂ ਸਭ ਚੀਜ਼ਾਂ ਕਿ ਤੁਸੀਂ ਕਰ ਰਹੇ ਹੋ ਜੀ।
ਹੈਂ?
ਬਸ ਇੱਕ ਚੀਜ਼ ਨਹੀਂ ਦਵਾਉਂਦੇ, ਸਾਈਕਲ ਬਸ।
ਨਹੀਂ ਦਵਾਉਣੀ ਵੀ ਨਹੀਂ।
ਅੱਛਾ, ਸਾਈਕਲ ਹੀ ਤੈਨੂੰ ਹੁਣ ਦਵਾ ਦਈਏ ਅਸੀਂ, ਬਾਅਦ ਦੇ ਵਿੱਚ ਜਦ ਤੱਕ ਬੜਾ ਹੋਣਾ ਹੈ 10 ਸਾਲ ਦਾ, ਫਿਰ ਤਾਂ ਮੈਨੂੰ ਕਿਆ ਕਹਿਣਾ, ਪਾਪਾ ਮੈਨੂੰ ਸਾਈਕਲ ਹੀ ਦਵਾ ਦਿਓ। ਕਾਹਤੇ? ਕਿਉਂਕਿ ਪਾਪਾ ਇਹ ਛੋਟੀ ਹੋ ਗਈ, ਤੂੰ ਕਹੂੰਗਾ ਨਾ?
ਹਾਂਜੀ।
ਫਿਰ।
ਨਹੀਂ, ਨਹੀਂ, ਸਾਈਕਲ ਸੁਕਲੀ ਕੁਛ ਨਹੀਂ ਦਵਾਉਣਾ।
ਪਾਪਾ।
ਮਨਿੰਦਰ, ਹਜੇ ਤੂੰ ਪੁੱਤ ਪੜ੍ਹ, ਮੇਰੀ ਤਾਂ ਗੱਲ ਸੁਣ ਲੈ। ਤੇਰੀਆਂ ਦੋ ਸਾਈਕਲੀਆਂ ਪਈਆਂ, ਦੇਖ ਲੈ, ਕਰਨ ਦੇ ਸੱਟ ਵੱਜੀ ਵੀ ਪੁੱਤ, ਨਿਆਣੇ ਕਰਦੇ ਨੇ ਥੋੜ੍ਹੀ ਜਿਹੀ ਤੇਜ਼ ਕੰਮ। ਹੁਣ ਹੈ ਨਾ, ਉਹੋ ਜਿਹਾ ਸਮਾਂ ਨਹੀਂ ਹੈਗਾ ਜਿਵੇਂ ਤੁਸੀਂ ਅੱਗੇ ਹੌਲੀ ਹੌਲੀ ਖੇਡਦੇ ਹੁੰਦੇ। ਹੁਣ ਤੁਸੀਂ ਤਾਂ ਸਟੰਟ ਮਾਰਦੇ ਆ, ਦੇਖੀ ਜਾਂਦੇ ਯੂਟਿਊਬਾਂ ਪਰ, ਉਹੀ ਸਟੰਟ ਆਪ ਲੱਗੇ ਹੁੰਦੇ ਸਾਈਕਲੀਆਂ ਪਰ।
ਪਾਪਾ।
ਐਦਾਂ ਨਾ ਕਰਿਆ ਕਰ, ਨੁਕਸਾਨ ਹੋ ਜੂ ਤੇਰਾ।
ਦੇਖੋ, ਹਜੇ ਉਹਦੇ ਕੋਲ ਹੈਗੀ ਹੈ ਨਾ ਸਾਈਕਲ।
ਕਿਹਦੇ ਕੋਲ?
ਕਰਨ ਕੋਲ।
ਕਰਨ ਕਿੱਡਾ?
ਅੱਡਾ ਹੀ।
ਕਰਨ ਕਿੱਡਾ ਬੜਾ ਹੈ? ਤੇਰੇ ਤੇ ਬੜਾ ਹੈ ਨਾ?
10 ਸਾਲ ਦਾ ਉਹ।
ਫਿਰ ਉਹ 10 ਸਾਲ ਦਾ ਹੈ।
ਨਾਲੇ ਪੁੱਤ ਜਦ ਸੱਟ ਵੱਜੀ ਨਾ,
ਆ ਫਿਰ ਉਹ 11 ਸਾਲ ਦਾ, ਤੂੰ 8 ਸਾਲ ਦਾ ਹੈ। ਤੂੰ ਹਾਲੇ ਛੋਟਾ ਹੈ।
ਤੇਰੇ ਕੋਲ ਹੈਗੀ ਛੋਟੀ, ਸਮਰਾ ਦੂੰਗੇ, ਪਈ ਆ, ਉਹਨੂੰ ਸਮਰਾ ਦੂੰਗੇ। ਨੇ ਪੈਸੇ ਖਰਾਬ ਕਰਨ ਦਾ ਪੁੱਤ ਕੋਈ ਫਾਇਦਾ ਨਹੀਂ ਹੈਗਾ। ਲੈ ਦੂੰਗੇ ਤੈਨੂੰ ਚੀਜ਼, ਕਿਹੜਾ ਜਵਾਬ ਦਿੰਦੇ ਆ, ਪਰ ਥੋੜਾ ਜਿਹਾ ਹੋਰ ਬੜਾ ਹੋ।
ਅੱਛਾ ਚੱਲ ਮੇਰੀ ਗੱਲ ਸੁਣ, ਖੜਾ ਹੋ ਕੇ ਬੈਠ। ਖੜਾ ਹੋ ਕੇ ਬੈਠ, ਖੜਾ ਹੋ। ਤੇਰੇ ਨਾਲ ਗੱਲ ਕਰਨੀ ਆ ਮੈਂ। ਦੇਖ, ਤੈਨੂੰ ਪਤਾ ਗਰਮੀ ਕਿੰਨੀ ਆ? ਹੈਗੀ ਆ? ਹੈਗੀ ਆ?
ਹੁਣ ਤਾਂ ਬਸ ਰੋਣਾ ਸ਼ੁਰੂ ਹੋ
ਬਸ ਰੋਣਾ, ਬਸ ਸਾਈਕਲ ਹੀ ਦਵਾ ਦੋ, ਸਾਈਕਲ ਹੀ। ਹਾਲੇ ਤੈਨੂੰ, ਤੂੰ ਨਿਆਣਾ ਦੇਖ ਲੈ ਕਿੰਨਾ ਕੁ ਤੇਰੇ ਕੋਲ ਦੋ ਖੜੀਆਂ।
ਬਾਕੀ ਸਮੇਂ ਸਮੇਂ ਦੀ ਗੱਲ ਆ, ਜਿਹੋ ਜਿਹਾ ਸਮਾਂ ਆ ਦੇਖੂਗੇ ਪੁੱਤ। ਤੇਰੇ ਕੋਲ ਦੋ ਖੜੀਆਂ ਨੇ, ਉਹ ਵਿੱਚ ਦੇ ਕੇ ਜਾਂ ਤਾਂ ਇੱਕ ਲਿਆਉਂਗੇ ਜਾਂ ਫਿਰ ਉਹਨਾਂ ਨੂੰ ਸਮਰਾ ਲੂੰਗੇ। ਨਵੀਆਂ ਤਾਂ ਪਈਆਂ ਨੇ, ਕਿਆ ਪੈਸੇ ਖਰਾਬ ਕਰੀ ਜਾਣੇ।
ਪੁਰਾਣੀਆਂ ਪਈਆਂ।
ਪੁਰਾਣੀਆਂ ਨਹੀਂ ਪੁੱਤ, ਹੈ ਨਵੀਆਂ ਉਹ। ਤੈਂ ਕਿਹੜੀਆਂ ਚਲਾਈਆਂ ਨੇ? ਤਾਂ ਇੱਕ ਮਹੀਨਾ ਨਹੀਂ ਕੋਈ ਚੱਜ ਨਾਲ ਚਲਾਈ ਹੈਗੀ।
ਮੈਂ ਕਿਹਾ ਟੁੱਟੀਆਂ ਪਈਆਂ।
ਟੁੱਟੀਆਂ ਨਹੀਂ ਹੈਗੀਆਂ ਪੁੱਤ, ਤਾਂ ਆਪ ਤੋੜੀਆਂ ਨੇ ਉਹ ਮਾਰ ਮਾਰ ਕੇ। ਉਹ ਤਾਂ ਆਰਾਮ ਚੀਜ਼ ਚਲਾਉਣਾ।
ਐ ਕਿੱਥੋਂ ਟੁੱਟ ਗਈਆਂ ਪੁੱਤ? ਉਹੀ ਉਹੀ ਚੌੜਾਂ ਕਰੀ ਜਾਂਦਾ ਤੂੰ। ਤੂੰ ਕੰਧਾਂ 'ਚ ਕੌਣ ਮਾਰਦਾ?
ਦਿਖਾਵਾਂ ਜੀ?
ਖੜ ਜਾ, ਕੰਧਾਂ 'ਚ ਪਾਪਾ ਮਾਰਦਾ?
ਮੈਂ ਮਾਰਦਾ।
ਮੰਮੀ ਮਾਰਦੀ ਆ?
ਨਾ।
ਕੌਣ ਮਾਰਦਾ?
ਮੈਂ।
ਫਿਰ ਟੁੱਟੂਗੀ ਨਹੀਂ ਜੇ ਤੂੰ ਕੰਧਾਂ 'ਚ ਮਾਰੂੰਗਾ।
ਨਹੀਂ ਜੀ।
ਲੈ।
ਉਹ ਤਾਂ ਮੈਂ ਮਜ਼ਾਕ ਨਾਲ ਕਹਿੰਦਾ, ਝੂਠ ਮੂਠੀ ਕਹਿੰਦੇ ਆ। ਜਿਹੜਾ ਹੈ ਨਹੀਂ ਟਾਇਰ ਜਿਹਾ ਮੂਹਰੇ ਵਾਲਾ, ਸਭ ਤੋਂ ਮੂਹਰੇ ਵਾਲਾ, ਉਹਦੇ ਚ ਪੈਂਚਰ ਹੋ ਗਿਆ, ਉਹ ਹਵਾ ਨਹੀਂ ਆ ਗਈ ਪਿੱਛੇ ਵਾਲੇ ਚ।
ਹਾਂ।
ਉਹ ਤਾਂ ਕਰ ਦੇਣਾ ਭਾਈ ਨੇ ਸੈੱਟ।
ਉਹ ਕਰ ਦਾਂਗੇ, ਉਹ ਕਰਵਾ ਦੂੰਗੇ ਆਪਾਂ, ਠੀਕ ਹੈ? ਤੈਨੂੰ ਉਹ ਠੀਕ ਕਰਵਾ ਦੂੰਗੇ।
ਹਵਾ ਭਰਨੀ ਆ।
ਹਵਾ ਵੀ ਭਰਾ ਦੂੰਗਾ ਮੈਂ, ਠੀਕ ਆ?
ਤੁਸੀਂ ਭਰ ਦਿਓ।
ਹਾਂ, ਮੈਂ ਭਰ ਦੂੰਗਾ ਉਹਨੂੰ, ਠੀਕ ਕਰਵਾ ਕੇ ਭਰ ਦੂੰਗਾ, ਠੀਕ ਆ?
ਜੀਰੀਆਂ ਜੂਰੀਆਂ ਲੱਗ ਗਈਆਂ ਲੱਗਣ ਜੀ।
ਕੱਲ ਤੇ ਸਟਾਰਟ ਆ, 15 ਤਰੀਕ ਦਿੱਤੀ ਹੋਈ ਸੀ।
ਹੂੰ।
ਤੇ ਹਜੇ ਟਾਈਮ 'ਚ ਵੀ ਵਿਚਾਰੇ ਕਿਆ ਕੰਮ ਕਰਨਗੇ ਭਈਏ ਵੀ, ਮਜ਼ਦੂਰ ਵੀ।
ਪਰ ਇੱਕ ਗੱਲ ਹੈਗੀ, ਕਈ ਪਿੰਡਾਂ ਨੂੰ ਤਾਂ ਪਾਣੀ ਮੁੱਕ ਗਿਆ, ਸਰਹੰਦ ਦੇ ਨੇੜੇ ਤੇੜੇ ਬਹੁਤ ਬੁਰਾ ਹਾਲ ਆ। ਸਰਕਾਰੀ ਟੈਂਕ ਆਉਂਦੇ ਪਾਣੀ ਲੈ ਕੇ, ਕਿਆ ਕਰੂਗਾ ਬੰਦਾ?
ਹਾਂ, ਕੁਛ ਪਿੰਡਾਂ ਦੇ ਵਿੱਚ ਉੱਥੇ ਸਰਹੰਦ ਸਾਈਡ ਆ ਜੀ, ਕੁਝ ਦੋ ਚਾਰ ਪਿੰਡਾਂ ਦੇ ਵਿੱਚ ਕਹਿੰਦੇ ਪਾਣੀ ਵੀ ਖਤਮ ਹੋ ਗਿਆ। ਤੇ ਵੱਧ ਤੋਂ ਵੱਧ ਹੱਥ ਬੰਨ੍ਹ ਕੇ ਬੇਨਤੀ ਆ, ਵੱਧ ਤੋਂ ਵੱਧ ਪਾਣੀ ਦੀ ਬਚਤ ਕਰੋ।
ਦਰਖਤ ਵੀ ਲਾਉਣੇ ਜ਼ਰੂਰੀ ਨੇ ਬਾਈ।
ਦਰਖਤ ਵੀ ਲਾਉਣੇ ਜ਼ਰੂਰੀ ਨੇ।
ਜਿਹੜਾ ਮੀਂਹ ਨਹੀਂ ਨਾ ਪਿਆ, ਉਹਨੇ ਨੁਕਸਾਨ ਬਹੁਤ ਕਰਤਾ।
ਇਹ ਤਾਂ ਹੈ ਉਹ ਆ ਫਿਰ ਜਿਹੜਾ ਹਾਲ ਤੱਕ ਮੀਂਹ ਨਹੀਂ ਪੈ ਰਿਹਾ, ਧਰਤੀ ਦਾ ਪਾਣੀ ਖਤਮ ਹੀ ਹੋ ਰਿਹਾ।
ਹੂੰ।
ਜੇ ਮੀਂਹ ਮਾੜਾ ਮੋਟਾ ਪੈ ਜਾਵੇ ਤਾਂ ਕੋਈ ਤਾਂ ਬਚਤ ਹੋ ਜਾਵੇ।
ਸਹੀ। ਹੂੰ।
ਆ ਮਨਿੰਦਰ, ਉਹ ਮੈਂ ਤੇਰੇ ਨਾਲ ਗੱਲ ਕਰਨੀ ਆ ਇੱਥੇ ਤਾਂ, ਉਹ ਤੇਰੇ ਨਾਲ ਰਾਏ ਕਰਨੀ ਆ, ਉਰੇ ਆ ਮੈਂ।
ਹਰ ਇੱਕ ਚੀਜ਼ ਜ਼ਰੂਰੀ ਆ। ਮਨਿੰਦਰ ਬਸ ਹੁਣ ਸਾਈਕਲ ਆਪਣਾ ਸਬੂਤ ਦਿਖਾਊਗਾ ਵੀਡੀਓ 'ਚ।
ਮਨਿੰਦਰ, ਉਰੇ ਆ। ਲਓ ਜੀ,
ਮੁੰਡਾ ਕਿਹਦਾ ਹੁਣ ਆਪਣਾ ਸਬੂਤ ਦਿਖਾਊਗਾ ਉਹ।
ਲੈ, ਇਹ ਆ ਦੇਖ ਲਓ ਜੀ, ਸਾਈਕਲੀ ਦੀ ਨਵੀਆਂ ਪਈਆਂ ਤੀਆਂ ਸਾਈਕਲੀਆਂ, ਆਹ ਦੇਖ ਲਓ, ਲੈ। ਇਹਨੇ ਤੋੜਤੀਆਂ ਜੀ ਕੰਧਾਂ ਨਾਲ ਮਾਰ ਮਾਰ, ਐ ਬਣਾਤਾ ਮੋੜ ਇਹਨੇ, ਹਨਾ ਹੈ?
ਨਹੀਂ।
ਅੱਛਾ, ਮੇਰੀ ਗੱਲ ਸੁਣ, ਉਰੇ ਆ, ਮੇਰੀ ਗੱਲ ਸੁਣ। ਤੇਰੀ ਮੰਮੀ ਨੂੰ ਮੈਂ ਤੇ ਤੈਨੂੰ ਮੈਂ ਇੱਕ ਗੱਲ ਕਹਿਣੀ ਆ।
ਹਾਂਜੀ।
ਦੇਖੋ, ਤੁਹਾਨੂੰ ਪਤਾ ਗਰਮੀ ਕਿੰਨੀ ਕਾ?
ਹਾਂਜੀ।
ਕਿੰਨੀ ਕਾ?
ਬਹੁਤ ਆ।
ਬਹੁਤ ਪੈ ਰਹੀ ਹੈ ਨਾ।
ਹਾਂ।
ਵੀ ਜੇ ਮੈਂ ਤੇਰੀ ਮੰਮੀ ਨੂੰ ਇੱਕ ਸੂਟ ਹੋਰ ਦਵਾ ਦੇਵਾਂ, ਜੇ ਤੈਨੂੰ ਲੋਅਰ ਟੀ-ਸ਼ਰਟ ਮੈਂ ਦਵਾ ਦੇਵਾਂ, ਤੁਸੀਂ ਰਹਿਣ ਦੋ ਜਾਣ ਨੂੰ।
ਹਾਂ। ਹਾਂ।
ਇੱਥੇ ਸ਼ਿਮਲਾ, ਇੱਥੇ ਸ਼ਿਮਲਾ, ਮੈਨੂੰ ਦੱਸਿਓ ਤੁਸੀਂ।
ਹਾਂਜੀ।
ਉਰੇ ਸ਼ਿਮਲਾ ਨਾ, ਉਰੇ
ਨਹੀਂ, ਉੱਥੇ ਨਾਲੋਂ ਇਹ ਇਲਾਕਾ
ਮੈਂ ਸਪੀਲਿੰਗ ਪੂਲ ਚ ਭੁੱਲ ਜਾਣਾ।
ਸ਼ਿਮਲੇ ਬੈਠੇ ਅਸੀਂ।
ਹਾਂ,
ਸਪੀਲਿੰਗ ਪੂਲ ਚ ਜਿਹੜਾ ਤੁਹਾਨੂੰ ਉਦਣ ਕਹਿੰਦਾ ਤਾ, ਉਹ ਚ ਘੁੰਮ
ਨਹੀਂ, ਨਾਲੇ ਮੇਰੀ ਗੱਲ ਸੁਣੋ
ਉਹ ਕਿੱਥੇ?
ਕੇ ਆਉਣਾ।
ਤੁਹਾਨੂੰ।
ਸਵੀਮਿੰਗ ਪੂਲ ਚ ਮਾਜਰੀ ਸਵੀਮਿੰਗ ਪੂਲ ਚ
ਹਾਂ, ਖੋਲ ਤਾਂ ਤੇਰੇ ਮਾਸੜ ਨੇ ਖੋਲਿਆ ਤੇਰੇ ਵਾਸਤੇ।
ਫਿਰ ਨਾ,
ਕੋਈ ਨਾ, ਜੇ ਮਹਾਰਾਜ ਦੀ ਕਿਰਪਾ ਹੋਈ ਮਾਸੜ ਵੀ ਖੋਲ ਲੂਗਾ, ਉਹਦੇ ਵਿੱਚ ਕਿਆ ਗੱਲ ਆ।
ਹਾਂ,
ਮੈਂ ਤੁਹਾਡੇ ਨਾਲ
ਨਹੀਂ, ਮਾਜਰੀ ਕਿਹਨੇ ਖੋਲਿਆ ਹੋਇਆ?
ਮਾਸੜ ਵੀ ਖੋਲ, ਮਾਜਰੀ ਦੇ ਕੋਲ ਆ।
ਮਾਜਰੀ ਦੇ ਕੋਲ ਨਹੀਂ ਹੈਗਾ ਇੱਕ ਸਵੀਮਿੰਗ ਪੂਲ
ਕਿਆ
ਹਾਂ।
ਜਿਹੜਾ ਝੂਟਿਆਂ ਵਾਲਾ ਹੁੰਦਾ?
ਆ? ਤੈਨੂੰ ਮੈਂ ਮੋਟਰ ਪਰ ਲੈ ਕੇ ਜਾਨਾ, ਨਾਲੇ ਪਾਣੀ ਦੇਖੀ ਮੋਟਰ ਦਾ, ਨਾਲੇ ਨਜ਼ਾਰੇ ਪੱਟੀ ਮੋਟਰ ਵਿੱਚ ਬਈ, ਨਾ ਕੋਈ ਪੈਸਾ ਨਾ ਕੋਈ ਧੇਲਾ।
ਉਹੀ ਤੈਨੂੰ ਐ ਪਤਾ ਵੀ, ਤੈਨੂੰ ਪਤਾ ਚਰਨਜੀਤ ਉੱਥੇ ਕਿੰਨਾ ਨੁਕਸਾਨ ਹੋ ਗਿਆ ਨਿਆਣੇ ਦਾ ਕਈ ਪਾਸੇ।
ਯਾਰ ਆਹ ਤਾਂ ਗੱਲ ਕਰਦੇ ਆ, ਅਸੀਂ ਕਿਹੜਾ ਲੈ ਕੇ ਚੱਲੇ ਆ, ਸਾਨੂੰ ਵੀ ਪਤਾ ਵੀ ਨਿਆਣੇ।
ਮੰਮੀ ਨੇ ਤਾਂ ਤੈਨੂੰ ਗੋਲੀ ਪਾਤੀ, ਤੈਨੂੰ ਤਾਂ ਉਹ ਕਹਿੰਦੀ ਆ ਉਹ ਆ ਤੇਰੇ ਸਾਹਮਣੇ ਹੀ ਕਹਿੰਦੀ ਆ, ਕਹਿੰਦੀ ਅਸੀਂ ਕਿਹੜੇ ਲੈ ਕੇ ਚੱਲੇ, ਤਾਂ ਉਹ ਕਹਿੰਦੇ ਆ।
ਨਾ ਨਾ, ਗੋਲੀ ਦੀ ਵੀ ਗੱਲ ਨਹੀਂ ਪੁੱਤ, ਲੈ ਕੇ ਜਾਊਂਗੀ। ਨਹੀਂ, ਮੇਰੀ ਗੱਲ ਸੁਣ, ਲੈ ਕੇ ਜੇ ਜਾਊਂ ਮਾਰੀ ਜਾਊਂ।
ਕੋਈ ਨਾ ਮਾਂ।
ਨਹੀਂ, ਮੇਰੀ ਗੱਲ ਸੁਣ, ਗੋਲੀ ਦੀ ਗੱਲ ਨਹੀਂ ਪੁੱਤ, ਜੇ ਤੈਨੂੰ ਕਿਆ ਪਤਾ ਉਹਦੇ ਨਾਲ ਜਾ ਕੇ ਉੱਥੇ ਕੋਈ ਹੋਰ ਹੀ ਚੀਜ਼ ਪਸੰਦ ਆ ਜਾਵੇ।
ਕਹਿੰਦਾ ਕੋਈ ਨਾ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਕੋਈ ਨਾ।
ਕਿਤੇ ਲੈ ਕੇ ਜਾਣਾ ਤੈਨੂੰ।
ਮੈਂ ਫੋਨ ਤੋੜਨਾ ਤੁਹਾਡਾ ਆਪਾਂ।
ਮੈਂ ਤੈਨੂੰ ਕਿਆ ਕਹਿਣਾ, ਚੁੱਪ ਕਰਕੇ ਬੰਦਿਆਂ ਵਾਂਗੂ ਮੇਰੀ ਗੱਲ ਸੁਣ ਲੈ, ਤੈਨੂੰ ਲੋਰ ਵਧੀਆ ਜੀ, ਨਾਲੇ ਤੈਨੂੰ ਟੀ-ਸ਼ਰਟ, ਤੈਨੂੰ ਮੈਂ ਸੂਟ ਵਾਲਾ 200, 250, 300 ਵਾਲਾ, ਠੀਕ ਹੈ ਨਾ, that is ਹੈ।
ਸਾਨੂੰ ਨਹੀਂ ਲੋੜ ਹੁਣ ਤੁਸੀਂ ਗੋਲੀਆਂ ਜੇ ਮੈਨੂੰ ਨਹੀਂ ਲੋੜ।
ਇੱਕ ਉਹ ਸੁਣਿਆ ਕਹਾ, ਸ਼ਾਇਦ ਤਾਂ ਦੇਖੀ ਹੋਵੇ ਇੱਕ ਵੀਡੀਓ, ਜਿਹੜੀ ਜਨਾਨੀ ਨੂੰ ਪੁੱਛਦਾ ਹੁੰਦਾ ਵੀ ਤੇਰਾ ਸਿਰ ਨਹੀਂ ਹਟਦਾ, ਚੱਲ ਤੇਰਾ ਐਕਸਰਾ ਕਰਾ ਦੇਵਾਂ, ਸਕੈਨ ਕਰਾ ਦੇਵਾਂ। ਉਹ ਕਹਿੰਦੀ ਕਿੰਨੇ ਪੈਸੇ ਲੱਗੂਗੇ? ਕਹਿੰਦਾ 8000 ਰੁਪਏ ਲੱਗਣਾ। ਤਾਂ ਉਹਦੀ ਜਨਾਨੀ ਪਤਾ ਇਹਨੂੰ ਕਿਆ ਕਹਿੰਦੀ ਕਿ ਤੁਸੀਂ ਐਂ ਕਰੋ, ਮੈਨੂੰ 4000 ਰੁਪਏ ਦੇ ਦਿਓ, ਮੈਂ ਸੂਟ ਲੈ ਲੂੰਗੀ, ਮੈਂ ਐਨ ਓਕੇ ਹਾਂ। ਮੈਂ ਤੈਨੂੰ ਤਾਂ ਤੈਨੂੰ ਕਹਿਣਾ।
ਨਹੀਂ ਨਹੀਂ ਨਹੀਂ, ਜਾ ਕੇ ਆਉਣਾ ਉਹ ਤਾਂ ਅਸੀਂ ਵੀ ਦੇਖ ਕੇ ਗਰਮੀ ਨੂੰ ਜਾਉਂਗੇ, ਜਾਣਾ ਹੁੰਦਾ ਹੁਣ ਤੁਹਾਡੇ ਘੱਟੋ ਘੱਟ ਮਹੀਨੇ ਦੀ ਛੁੱਟੀਆਂ ਲੰਘ ਲਈਆਂ।
ਮਹੀਨੇ ਦੇ ਤਾਂ ਛੁੱਟੀਆਂ ਲੰਘੀਆਂ ਹਾਲੇ, ਐ ਨਾ ਐ ਨਾ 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 ਨਾ, 28 ਤਰੀਕ ਨੂੰ ਹਾਲੇ ਮਹੀਨਾ ਆਉਣਾ, ਇਹਨੂੰ 20 ਨੂੰ ਮਹੀਨਾ ਆਉਣਾ, 22 ਨੂੰ, 22 ਨੂੰ।
ਲੰਘ ਲਈਆਂ। ਚੱਲ 20 ਨੂੰ ਲਾ ਵੀ ਫੇਰ ਅਸੀਂ ਚੱਲ ਵੀ ਜਾਂਦੇ ਜਦ ਜਾਉਂਗੇ, ਥੋੜੇ ਠੀਕ ਹੋ ਕੇ ਜਾਉਂਗੇ। ਮੈਨੂੰ ਵੀ ਪਤਾ ਵੀ ਮੇਰੀ ਸਿਹਤ ਠੀਕ ਨਹੀਂ। ਐ ਕਦੇ ਅਸੀਂ ਸਵੇਰੇ ਚੱਲੇ ਉਦੋਂ ਨੂੰ ਤਾਂ ਦੇ ਦੇ ਐ ਗੋਲੀਆਂ ਜਿਹਾ ਨਾ ਪਾਇਆ ਕਰੋ, ਉਧਰ ਨੂੰ ਜਾਣ ਨੂੰ ਪਤਾ ਨਹੀਂ ਕਿਆ ਹੋ ਜਾਂਦਾ ਤੁਹਾਨੂੰ।
ਉਹ ਮੇਰਾ ਫਿਰ ਤੈਨੂੰ ਪਤਾ ਹੈ ਜੀ, ਗਰਮੀ 'ਚ ਜੀ ਨਹੀਂ ਲੱਗਦਾ ਇਕੱਲੇ ਦਾ, ਮੈਂ ਇੱਥੇ ਇਕੱਲਾ ਬੈਠ ਕੇ ਕਿਆ ਕਰੂੰਗਾ।
ਹਾਂ, ਡਿਊਟੀ ਤਾਂ ਕਰਨੀ ਓ ਹੁਣ, ਇਕੱਲੇ ਨੂੰ ਕਿਹਾ ਦੁਨੀਆ ਹੀ ਕਰਦੀ ਆ।
ਹਾਂ, ਡਿਊਟੀ ਤਾਂ ਭਲਾ ਦੇਖੋ ਕਰਨੀ ਓ ਪੈਣੀ ਆ, ਉਹ ਤਾਂ ਨਹੀਂ ਗੱਲ, ਜੇ ਟੱਬਰ ਪਾਲਣਾ ਹੈ, ਸਾਰਾ ਕੁਝ ਦੇਖਣਾ ਹੈ।
ਫੇਰ ਜੇ ਤੁਸੀਂ ਸਾਨੂੰ ਛੱਡ ਕੇ ਜਾਂਦੇ ਆ, ਅਸੀਂ ਵੀ ਤਾਂ ਕਰਦੇ ਆ, ਅਸੀਂ ਵੀ ਤਾਂ ਇਕੱਲੇ ਹੀ ਬੈਠੇ, ਅਸੀਂ ਕਿਹੜਾ, ਤੁਸੀਂ ਕਿਹੜਾ ਪਿੰਡ ਛੱਡ ਕੇ ਜਾਂਦੇ ਸਾਡੇ ਕੋਲ।
ਮੈਂ ਕਿੱਥੇ ਚਲੇ ਜਾਂਦਾ?
ਕਿਤੇ ਵੀ ਜਾਂਦੇ ਆ, ਚਾਹੇ ਕੁਛ ਵੀ ਕਰ ਲੋ, ਅਸੀਂ ਘੜੀ ਘੰਟਾ ਵੀ ਨਹੀਂ ਜਾ ਸਕਦੇ।
ਘੜੀ ਘੰਟਾ।
ਅਸੀਂ ਤਾਂ ਘੜੀ ਘੰਟੇ ਤੇ ਤਾਂ ਸਾਡੇ ਮਗਰੇ ਫੋਨ, ਹਾਂ ਕਦ ਤੁਰੂੰਗੇ, ਆ ਜਾਓ, ਰੋਟੀ ਪਾਣੀ ਦਾ ਔਖਾ ਹੈ।
ਲੈ, ਮੈਂ ਤਾਂ ਕਿਹਾ ਹੀ ਨਹੀਂ ਕਦੇ ਘੜੀ ਘੰਟੇ ਵਾਸਤੇ।
ਸਾਰਾ ਕੁਛ ਸਭ ਕੁਛ ਦੇਖ ਕੇ ਜਾਣਾ ਪੈਂਦਾ ਜੀ ਕਰ।
ਘੜੀ ਘੰਟੇ ਵਾਸਤੇ ਤਾਂ ਮੈਂ ਤੈਨੂੰ ਕਦੇ ਕਿਹਾ ਹੀ ਨਹੀਂ।
ਚੱਲ ਹੁਣ ਮੇਰੀ ਗੱਲ ਸੁਣ, 6 ਮਹੀਨੇ ਬਾਅਦ, ਸਾਲ ਬਾਅਦ ਛੁੱਟੀਆਂ ਮਿਲਦੀਆਂ ਨੇ, ਜਾ ਕੇ ਵੀ ਕਿੱਥੇ ਆਇਆ, ਕਿੱਥੇ ਘੁੰਮ ਕੇ ਆਇਆ ਮੁੰਡਾ, ਚਲੋ ਮੇਰਾ ਵੀ ਸਰ ਜੂਗਾ, ਨਿਆਣੇ ਦਾ ਤਾਂ ਦਿਲ ਕਰਦਾ ਹੀ ਹੈ।
ਨਾ ਜਾਇਆ ਤਾਂ ਭੂਈ ਕੋਲ ਜਾਇਆ ਆ।
ਹਾਂ, ਇੱਕ ਦਿਨ ਲਈ ਇਹਨੂੰ ਛੱਡ ਕੇ ਆਈ ਸੀ, ਬਹੁਤ 4 ਦਿਨ ਵੀ ਰਿਹਾ।
ਕਹਿੰਦੇ ਤੇ ਉਹ ਛੱਡ ਜਾ, ਫਿਰ ਮੈਂ ਕਿਹਾ ਵੀ ਕਰਨ ਨਹੀਂ ਹੈਗਾ, ਫਿਰ ਕਹਿੰਦੇ ਚੱਲ ਕਰਨ ਆ ਜਾਊਗਾ, ਫਿਰ ਮੈਂ ਕਿਹਾ ਵੀ ਜਿੱਦਣ ਆ ਜਾਊਗਾ ਉਦਣ ਦੇਖ ਲੂੰਗੇ, ਇਹ ਇਕੱਲਾ ਕਿੱਥੇ ਰਹਿ ਜੂ।
ਇਹਨੂੰ ਕਰਨ ਦੀ ਤਾਂ ਟੈਨਸ਼ਨ ਨਹੀਂ ਤਾਂ ਸ਼ੁੱਭੂ ਨਾਲ ਵੀ ਰਹਿ ਪੈਂਦਾ।
ਚਰਨਜੀਤ, ਤੈਨੂੰ ਕਿਆ ਪਤਾ ਛੁੱਬੂ ਜਵਾਕ ਆ, ਇਹਨੇ ਧੱਕਾ ਧੁੱਕਾ ਦੇਤਾ, ਉਹ ਤਾਂ ਆਪਣੇ ਕੰਮਾਂ ਵਿੱਚ ਰਹਿ।
ਉਹ ਐ ਤਾਂ ਭੈਣ ਹੋਣੀ ਹੈਗੀਆਂ ਹੀ ਨੇ, ਐ ਕਿਤੇ ਵੀ ਇਕੱਲੇ ਮਨਿੰਦਰ ਆ ਸ਼ੁੱਭੂ ਆ ਛੱਡਣਾ ਘਰ ਵਿੱਚ, ਭੈਣ ਆ ਜਾਸਮੀਨ ਆ, ਸੰਦੀਪ ਭੈਣ ਆ, ਵੀਰ ਜੀ ਉਹਨੇ ਨੇ ਘਰੇ ਹੁੰਦੇ ਨੇ।
ਜਵਾਕ ਦਾ ਪਤਾ ਲੱਗੂ ਗਲਤ ਕਰਦੇ ਦਾ।
ਉਹ ਐ ਤਾਂ ਹੁਣ ਘੂਰਨਗੇ ਯਾਰ, ਉਹਨਾਂ ਨੇ ਕਿਤੇ ਅਣਗਹਿਲੀ ਕਰਨੀ ਵੀ ਨਿਆਣੇ ਆਇਆ ਤੇ ਛੱਡ ਦਈਏ ਇਹਦੇ ਸਿਰ ਤੇ।
ਨਹੀਂ, ਮੈਂ ਹੀ ਫਿਰ ਕਹਿ ਤਾ, ਮੈਂ ਜਿੱਦਣ ਕਰਨ ਆਊਗਾ ਉਦਣ ਦੱਸਿਓ ਮੈਨੂੰ, ਮੈਂ ਉਦਣ ਛੱਡ ਕੇ ਜਾਊਂਗਾ। ਉਹ ਤਾਂ ਉਦਣ ਵੀ ਰੱਖ ਦੇ ਤੇ ਇਹ ਵੀ ਕਹਿੰਦਾ ਤਾਂ ਕਹਿੰਦਾ ਮੈਂ ਰਹਿ ਜਾਣਾ, ਫਿਰ ਇੱਕ ਸਕੂਲ ਦਾ ਕੰਮ ਨਹੀਂ ਦਾ ਪੂਰਾ।
ਮੈਂ ਕਾਹਤੇ ਬੈਠੀ ਆਂ, ਆਹੀ ਗੱਲੋਂ ਬੈਠੀ ਮੈਂ ਵੀ ਇਹ ਛੁੱਟੀ, ਸਕੂਲ ਦਾ ਕੰਮ ਇਹਨੇ ਉਰੀ ਪੂਰਾ ਕਰਨਾ, ਉੱਥੇ ਜਾ ਕੇ ਨਹੀਂ ਕਰਨਾ।
ਇਹਦਾ ਤਾਂ ਹਲੇ ਕੰਮ ਪਿਆ।
ਹੈਗਾ ਨਿਆਣਿਆਂ ਵਿੱਚ ਨਹੀਂ ਨਿਆਣਾ ਕੰਮ ਕਰਦਾ ਫਿਰ।
ਤੇ ਕੰਮ ਪਿਆ ਵੀ ਆ ਨਾ ਇਹਦਾ ਹਲੇ।
ਹੁਣ ਤਾਂ ਟਿਊਸ਼ਨ ਭੇਜਦੇ ਤਿਆਰ ਕਰਕੇ ਵੀ ਆਪਣਾ ਕੰਮ ਨਿਬੇੜ ਲਵੇ।
ਵੈਸੇ
ਕਿਤਾਬਾਂ ਉੱਧਰ ਨੂੰ ਚੱਕੋ, ਉੱਧਰ ਨੂੰ ਚੱਕੋ, ਨਿਆਣਾ ਬੋਰ ਹੋ ਜਾਂਦਾ, ਸਾਰੀ ਦਿਹਾੜੀ ਕਿਤਾਬਾਂ ਹੀ ਲਿਖਾਈ ਜਾਂਦੇ ਕਾਪੀਆਂ।
2-3 ਕੁ ਦਿਨ ਦਾ ਕੰਮ ਹੈਗਾ ਇਹਦਾ ਹਲੇ।
ਚੱਲ ਇਹਨੇ ਤਾਂ ਸੋਮਵਾਰ ਤੱਕ ਜਾਣਾ ਸੀ, ਸੋਮਵਾਰ, ਬੁੱਧਵਾਰ ਤੱਕ ਜਦ ਇਹਨੇ ਕਰ
ਸ਼ਾਇਦ ਮਾੜਾ ਮੋਟਾ ਫਰਕ ਹੋਰ ਪੈ ਜਾਵੇ ਵੀ ਅਗਲੇ ਅਗਲੇ ਹਫ਼ਤੇ ਐਤਵਾਰ ਤੱਕ ਹੋ ਜਾਵੇ।
ਮੈਂ ਕਹਿੰਦੀ ਤੁਸੀਂ ਜੁਲਾਈ ਜਲੂਈ ਦੇ ਬਾਅਦ ਹੀ ਭੇਜ ਦਿਓ ਸਾਨੂੰ, ਐਤਵਾਰ ਆਊਗਾ ਫਿਰ ਵੀ, ਐਂ ਕਰੀ ਜਾਂਦੇ ਗੱਲਾਂ, ਜਾਣਾ ਤਾਂ ਜਾਣਾ।
ਅੱਛਾ ਮਨਿੰਦਰ, ਮੇਰੀ ਗੱਲ ਸੁਣ, ਛੱਡ। ਹੈਲੋ।
ਹਾਂਜੀ।
ਪਾਪਾ ਦੀ ਗੱਲ ਮੰਨਦਾ ਤੂੰ?
ਨਾ।
ਫਿਰ ਨਾਨਕੇ ਤਾਂ ਜਾਣਾ ਹੀ ਜਾਣਾ ਹੁਣ।
ਨਾਨਕਿਆਂ ਨੂੰ ਤਾਂ ਜਾਣਾ ਹੀ ਜਾਣਾ।
ਹਾਂ, ਸਭ ਨਿਆਣੇ ਜਾਏਗਾ ਪਾਪਾ।
ਜਾਣਾ ਹੀ ਹੁਆ।
ਆ ਸਟੰਟ ਜੇ ਨਾ ਕਰਕੇ ਦਿਖਾ ਮੈਨੂੰ।
ਮੈਂ ਤਾਂ ਸਟੰਟ ਕਰਨੇ।
ਨਹੀਂ, ਹੁਣ ਤਾਂ ਮੰਨਣਾ ਨਹੀਂ ਮੇਰਾ ਕਹਿਣਾ।
ਨਾ।
ਕਾਹਤੇ?
ਤੂੰ ਕੰਮ ਨਿਬੇੜ ਲਾ ਮਨਿੰਦਰ ਛੇਤੀ ਛੇਤੀ, ਫਿਰ ਮੈਂ ਕਿਤਾਬਾਂ ਕਤੂਬਾਂ ਜਿਹੀਆਂ ਨਹੀਂ ਤੇਰੀ ਚੱਕਣੀਆਂ ਨਾਲ, ਠੀਕ ਆ? ਫਿਰ ਕਿਤਾਬਾਂ ਉਹਦੀ ਨਾ ਛੱਡ ਦੀ, ਆਪਾਂ ਕੱਪੜੇ ਕੁਪੜੇ ਲੈ ਕੇ ਜਾਵਾਂਗੇ, ਫਿਰ ਤੇਰੇ ਬੈਗ ਵੀ ਘੜੀਸਣੇ ਪੈਣੇ ਨਾਲ।
ਇਹਦਾ ਤਾਂ ਹਾਲੇ ਡਰਾਇੰਗ ਜੀ ਵੀ ਰਹਿੰਦੀ ਆ ਬਣਾਉਣ ਨੂੰ।
ਉਹ ਇੰਨਾ ਮਾੜਾ ਮੋਟਾ ਤਾਂ ਗੁਰਪ੍ਰੀਤ ਨੇ ਕਰਾ ਦੇਣਾ, ਇੰਨੀ ਵੀ ਟੈਨਸ਼ਨ ਨਹੀਂ ਹੈਗੀ। ਤੇ ਜਿਹੜਾ ਇਹਦਾ ਜ਼ਰੂਰੀ ਆ, ਬੜੇ ਨੇ ਵੀ ਇੰਨੀ ਕਿਤਾਬਾਂ ਚੱਕਣ ਵਾਲਾ, ਤਾਂ ਉਹ ਪੂਰੇ ਕਰ ਦੇਣਾ। ਜਿਹੜਾ ਮਾੜਾ ਮੋਟਾ ਡਰਾਇੰਗ ਹੁੰਦਾ, ਉਹ ਤਾਂ ਕਰ ਲੂਗਾ।
ਕਿੰਨਾ ਕੁ ਰਹਿੰਦਾ ਕੰਮ ਇਹਦਾ?
ਇਹ ਤਾਂ ਹੁਣ ਇਹਨੂੰ ਵੀ ਨਹੀਂ ਇੰਨਾ।
ਮਨਿੰਦਰ, ਕਿੰਨਾ ਕੁ ਰਹਿੰਦਾ?
ਮੈਡਮ ਕੋਲ ਪੁੱਛਿਆ।
ਮੈਨੂੰ ਨਹੀਂ ਪਤਾ।
ਕਿਆ ਕਰਨ ਜਾਂਦਾ ਤੂੰ ਟਿਊਸ਼ਨ?
ਟਿਊਸ਼ਨ ਤਾਂ ਪੜ੍ਹਨ ਜਾਂਦਾ।
ਮੈਂ ਤੈਨੂੰ ਮੈਡਮ ਨੂੰ ਪੁੱਛਿਆ ਸੀ, ਮੈਡਮ ਕਿੰਨਾ ਕੁ ਰਹਿ ਗਿਆ, ਕਿਆ ਰਹਿੰਦਾ ਤੇਰਾ ਕੰਮ?
ਮੈਂ ਤਾਂ ਪੁੱਛਿਆ ਨਹੀਂ ਕੋਈ, ਤੁਸੀਂ ਤਾਂ ਮੈਨੂੰ ਦੱਸ ਦਿਓ ਵੀ ਇੰਨਾ ਇੰਨਾ ਕੁ ਪੁੱਤ ਰਹਿ ਗਿਆ ਕੰਮ, ਵੀ ਮੈਂ ਤਾਂ ਪੁੱਛਿਆ ਨੀ।
ਅੱਜ ਪੁੱਛੀਂ ਮੈਡਮ ਨੂੰ ਜਾ ਕੇ ਵੀ ਮੈਡਮ ਜੀ, ਮੇਰਾ ਹਜੇ ਕੰਮ ਕਿੰਨਾ ਕੁ ਪਿਆ, ਮੈਂ ਨਾਨਕਿਆਂ ਨੂੰ ਵੀ ਜਾਣਾ। ਤੁਸੀਂ ਵੀ ਇੱਕ ਵਾਰੀ
ਤੁਸੀਂ ਮੰਨ ਜਾਓ ਮੇਰੀ ਗੱਲ।
ਅਸੀਂ ਨਹੀਂ ਮੰਨਣਾ ਹੁਣ, ਅਸੀਂ ਮੰਨ ਲਏ, ਅਸੀਂ ਮਹੀਨੇ ਛੁੱਟੀਆਂ ਉਰੀ ਕੱਟ ਲਈਆਂ, ਅਸੀਂ ਕਿਤੇ ਗਏ ਨਹੀਂ, ਤੁਹਾਡਾ ਖਰਚਾ ਨਹੀਂ ਕਰਾਇਆ, ਹੁਣ ਸਾਨੂੰ ਜਾ ਆਉਣ ਦਿਓ।
ਦੇਖ, ਮੈਂ ਇਹਨੂੰ ਸੂਟ ਦਵਾਤਾ ਜੀ।
ਜਾ ਕੇ ਠੀਕ ਕਰ।
ਮੈਂ ਇਹਨੂੰ ਸੂਟ ਸੋਹਣਾ ਦਵਾਤਾ, ਮੈਂ ਇਹਨੂੰ ਵਧੀਆ ਸੂਟ ਦਵਾਤਾ ਵੀ ਸ਼ਾਇਦ ਇਹ ਕਹੇ ਵੀ ਹਾਂ, ਵੀ ਮੇਰੇ ਘਰ ਨੇ ਇੱਕ ਵਾਰ ਮੈਨੂੰ ਕਿਹਾ, ਮੈਨੂੰ ਸੂਟ ਦਵਾਤਾ, ਵੀ ਚੱਲ ਮੈਂ ਹੁਣ ਰਹਿਣ ਦਿੰਦੀ ਆ, ਪਰ ਨਹੀਂ।
ਪੇਕੇ ਜਾਣ ਨੂੰ ਕਿਹਦਾ ਨਹੀਂ ਦਿਲ ਕਰਦਾ, ਹੁਣ ਮੈਨੂੰ ਐਂ ਦੱਸੋ ਤੁਸੀਂ।
ਉਹ ਮੈਂ ਤਾਂ ਗਰਮੀ ਨੂੰ ਦੇਖ ਕੇ
ਆ ਵੀਰ ਜੀ ਉਹਨਾਂ ਦੇ ਭੈਣ ਨੂੰ ਕਿੰਨੇ ਗੇੜੇ ਲਵਾ ਕੇ
ਉਹ ਮੈਂ ਲੈ ਜਾਣਾ ਸਵੇਰੇ, ਲੈ ਜਾਣਾ, ਸ਼ਾਮ ਨੂੰ ਆਊਂਗਾ।
ਅਸੀਂ ਆਪੇ ਆਏ ਨਾ, ਸਾਡੀ ਉਹ ਭੈਣ ਉਹਨਾਂ ਦਾ ਸਰਦਾ, ਆਪਣੀ ਡਿਊਟੀ ਦਾ ਕੰਮ ਆ। ਸਾਡਾ ਨਹੀਂ ਦੋਵਾਂ ਲਿਆ ਕੇ ਹਾਂ।
ਭੈੜਾ ਭੈੜਾ ਸਰਦਾ ਕਹਿੰਦੀ।
ਭੈਣ ਉਹਨਾਂ ਦੀ ਕਿਹੜੀ ਡਿਊਟੀ ਆ ਵੀ ਦੋਨਾਂ ਰਹਿ ਸਕਦੇ ਨੇ ਤਾਂ ਰਹਿ ਵੀ ਸਕਦੇ ਨੇ, ਜਾ ਵੀ ਸਕਦੇ ਨੇ।
ਮੈਂ ਤਾਂ, ਮੇਰੀ ਗੱਲ ਤਾਂ ਸੁਣ ਲਾ।
ਨਹੀਂ, ਨਹੀਂ।
ਉਹਨਾਂ ਦਾ ਸਰਦਾ ਨਹੀਂ, ਉਹ ਆ ਕੇ ਚਲੇ ਜਾਂਦੇ ਆ।
ਕੋਈ ਰੋਕਦਾ ਨਹੀਂ ਵੀ ਤੁਸੀਂ ਕਾਹਤੇ ਆਏ, ਆਓ, ਤੁਹਾਡਾ ਘਰ ਆ, ਮੇਰੇ ਨਾਲੋਂ ਵੱਧ ਕੇ ਤੁਹਾਡਾ ਉਹ, ਤੁਹਾਨੂੰ ਕੋਈ ਰੋਕਦਾ ਨਹੀਂ। ਤੇ ਬਾਕੀ ਜਿਹੜਾ ਹੁਣ ਕਿ ਆਪਾਂ ਨੂੰ ਉੱਥੇ ਜਾ ਕੇ ਠੀਕ ਹੋਣਾ ਗਾ, ਮੇਰੀ ਵੀ ਤਾਂ ਮੰਮੀ ਉਡੀਕਦੀ ਆ, ਸਭ ਦੀਆਂ ਮਾਵਾਂ ਉਡੀਕਦੀਆਂ ਧੀਆਂ ਨੂੰ, ਤੇ ਧੀਆਂ ਦਾ ਵੀ ਚਾਅ ਦਿਲ ਹੁੰਦਾ ਵੀ ਸਾਲ 6 ਮਹੀਨੇ ਬਾਅਦ ਛੁੱਟੀਆਂ ਪੈਣੀਆਂ, ਅਸੀਂ ਜਾ ਆਈਏ।
ਚਲੋ।
ਹੁਣ ਕੁਛ ਮੈਂ ਮਨਿੰਦਰ ਨੂੰ ਘੁਮਾ ਕੇ ਲੈ ਕੇ ਆਉਣਾ, ਨਿਆਣਾ ਮਨਿੰਦਰ ਡੈਡੀ ਫਿਰ ਐਵੇਂ ਬੋਰ ਹੋ ਜਾਂਦਾ। ਹੁਣ ਉਹ ਆਪਾਂ ਨੂੰ ਕਹਿੰਦਾ ਨਹੀਂ, ਮਹੀਨੇ ਦੀ ਛੁੱਟੀਆਂ ਨੇ ਆਰਾਮ ਨਾਲ ਕੱਟ ਲਈਆਂ, ਕਿਤੇ ਹੋਰ ਨੂੰ ਜਾਣ ਨੂੰ ਨਹੀਂ ਕਿਹਾ ਉਹਨੇ। ਇਹਦੀਆਂ ਇੰਨੀਆਂ ਮਾਸੀਆਂ ਚਾਰ ਪੰਜ, ਕਿਤੇ ਵੀ ਇਹ ਜਾ ਸਕਦਾ ਸੀ ਵੀ ਮੈਨੂੰ ਇਹ ਭੇਜ ਦੋ, ਚੱਲ ਤੇਰੀ ਮੰਮੀ ਨੇ ਨਹੀਂ ਜਾਣਾ। ਇਹਨੇ ਤੁਹਾਨੂੰ ਜਿੱਦ ਕਰੀ ਆ?
ਹੁਣ ਸਾਡੇ ਵੀ ਫਰਜ਼ ਆ, ਅਸੀਂ ਵੀ ਨਾ ਆਪਣੇ ਫਰਜ਼ਾਂ ਤੋਂ ਪਿੱਛੇ ਹਟੀਏ। ਹੁਣ ਮੈਂ ਇਹਦੀ ਪੜ੍ਹਾਈ ਕਰਕੇ ਬੈਠੀ ਹਾਂ, ਜਿਹੜਾ ਮੇਨ ਮਕਸਦ ਆ ਵੀ ਇਹਦਾ ਕੰਮ ਪੂਰਾ ਹੋ ਜਾਵੇ। ਠੀਕ ਆ ਨਾ? ਜਾਣ ਨੂੰ ਤਾਂ ਕੋਈ ਗੱਲ ਨਹੀਂ, ਕਿਆ ਬੰਦਾ ਕੱਲ੍ਹ ਚੱਲ ਜਾਂਦਾ ਸੀ, ਉੱਧਰ ਚਲੇ ਜਾਂਦੇ। ਹੁਣ ਮੈਨੂੰ ਪੜ੍ਹਾਈ ਦਾ ਜਿਹੜਾ ਟਿੱਕਾ ਵੀ ਇਹਦੀ ਪੜ੍ਹਾਈ ਦੀ, ਜਿਹੜਾ ਨੇ ਉਰੇ ਕੰਮ ਕੱਲ੍ਹ ਉੱਥੇ ਜਾ ਕੇ ਨਹੀਂ ਕਰਨਾ, ਉੱਥੇ ਸਾਡੇ ਹੈਗੇ ਨਿਆਣੇ ਬੜੇ।
ਚਲੋ, ਇਹ ਨਹੀਂ ਮੰਨਣ ਵਾਲੇ। ਠੀਕ ਹੈ, ਇਹਨਾਂ ਨੇ ਨਹੀਂ ਮੰਨਣਾ।
ਮਨਾਉਣ ਦੀ ਤਾਂ ਗੱਲ ਹੀ ਨਹੀਂ, ਤਾਂ ਭੈਣ ਭਾਈਆਂ ਨੂੰ ਪਤਾ ਹੀ ਆ ਵੀ ਇੰਨੀਆਂ ਛੁੱਟੀਆਂ ਕੱਟ ਲਈਆਂ, ਸਾਡਾ ਵੀ ਦਿਲ ਕਰਦਾ ਜਾਣ ਨੂੰ, ਹਨਾ।
ਹਫ਼ਤੇ ਤੱਕ ਚਲੇ ਜਾਈਂ ਨਾ, ਜਾਂ ਹਫ਼ਤਾ ਰਹਿ ਗਿਆ ਛੁੱਟੀਆਂ ਨੂੰ, ਚਾਰ ਲਾਈ।
ਬਸ ਕਰੋ ਜੀ, ਬਸ ਕਰੋ ਜੀ, ਬਸ ਕਰੋ ਜੀ।
ਲੈ।
ਕੋਈ ਨਾ ਜੀ।
25-26 ਤਰੀਕ ਤੱਕ ਚਲੇ ਜਾ।
ਕੋਈ ਨੀ। ਮੈਨੂੰ ਤਾਂ ਐ ਲੱਗਦਾ ਪਤਾ ਨੀ ਛੁੱਟੀਆਂ ਹੀ ਵੱਧ ਜਾਣੀਆਂ, ਔਰ ਇਹ ਵੀ ਨਹੀਂ ਪਤਾ ਹੈਗਾ ਜਿਵੇਂ ਆਹ ਹਾਲਾਤ ਨੇ, ਮੈਨੂੰ ਨਹੀਂ ਲੱਗਦਾ ਸਕੂਲ ਖੁੱਲਣਗੇ ਬੱਚੇ ਦੇ।
ਚਲੋ, ਉਹ ਗੱਲ ਵੱਖਰੀ ਆ ਵੀ ਕਿਉਂਕਿ ਗਰਮੀ ਬਹੁਤ ਪੈਂਦੀ ਆ ਵੀ ਛੁੱਟੀਆਂ ਵੱਧ ਜਾਣ, ਹਨਾ। ਦੇਖੋ,
ਛੁੱਟੀਆਂ ਵਧਣ ਨੂੰ ਛੱਡੋ ਖਹਿੜਾ, ਤੁਸੀਂ ਮੀਂਹ ਪੈ ਜਾਵੇ, ਕਿਉਂਕਿ ਅਸੀਂ ਤਾਂ ਆਪਣੇ ਬੱਚਿਆਂ ਬਾਰੇ ਹੀ ਸੋਚ ਸਕਦੇ ਹਾਂ, ਜਿਹੜੇ ਜਾਨਵਰ ਪਸ਼ੂ ਵਿਚਾਰੇ ਫਿਰਦੇ ਨੇ ਅਵਾਰਾ, ਉਹਨਾਂ ਦਾ ਕਿੰਨਾ ਬੁਰਾ ਹਾਲ ਦਰਖਤ, ਸਭ ਕੁਛ।
ਦਰਖਤ ਦਾ,
ਹੁਣ ਭੈਣ ਭਾਈਆਂ ਨੇ ਜੀਰੀ ਲਾਉਣੀ ਆ, ਉਹਨਾਂ ਨੂੰ ਵੀ ਪਾਣੀ ਬਹੁਤ ਜ਼ਰੂਰੀ ਆ। ਹਰ ਇੱਕ ਬੰਦੇ ਨੂੰ ਪਾਣੀ ਬਹੁਤ ਜ਼ਰੂਰੀ ਆ, ਤੇ ਜਿੱਦਾਂ ਜਿਹੜਾ ਪਿੰਡਾਂ ਵਿੱਚ ਪਾਣੀ ਖਤਮ ਹੋ ਗਿਆ, ਉਹਨਾਂ ਦਾ ਕਿੰਨਾ ਬੁਰਾ ਹਾਲ ਆ।
ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਹਾਂ, ਤੇ ਬਸ ਹੁਣ ਇੱਕ ਅਰਦਾਸ ਆਹੀ ਆ ਪਰਮਾਤਮਾ ਅੱਗੇ ਵੀ ਬੰਦਾ ਥੋੜ੍ਹੀ ਖਾ ਲੂਗਾ, ਪਰ ਮੀਂਹ ਜ਼ਰੂਰ ਪਾ ਦੇ ਸਾਡੇ ਲਈ ਤਾਂ, ਪਸ਼ੂਆਂ ਲਈ ਤਾਂ ਜ਼ਰੂਰ ਮੀਂਹ ਚਾਹੀਦਾ ਮਾਲਕਾ।
ਜਾਨਵਰਾਂ ਲਈ। ਹਾਂ। ਬਿਲਕੁਲ। ਤੇ ਚਲੋ ਠੀਕ ਆ ਜੀ, ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਜੀ। ਠੀਕ ਹੈ ਜੀ।